ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019800। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਵੀਰੇ ਰਾਹੁਲ ਆ, ਪਿੰਡ ਰਾਈਆ ਤੇ ਜ਼ਿਲ੍ਹਾ ਬਠਿੰਡਾ ਬਾਈ।
ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ 9056314210।
9056314210।
210।
ਜਿਹੜੀ ਆਪਾਂ ਬੈੜ ਦੇਖੀ ਨਾ ਸਾਹੀਵਾਲ, ਪਹਿਲੀ ਗੱਲ ਤਾਂ ਮੀਣੀ ਆ ਗਈ ਸਿੰਘਾਂ ਦੀ ਹਨਾ, ਇਦਾਂ ਦੀ ਬੈੜ ਮਿਲਦੀ ਬਹੁਤ ਘੱਟ ਆ।
ਹਾਂ ਵੀਰੇ। ਹਾਂ ਹਾਂ ਬਾਈ, ਲੈ ਸੀਲ ਠੰਡੀ ਬਾਈ। ਹਾਂ, ਵੱਡੀ ਗੱਲ ਬਾਈ, ਸੀਲ ਠੰਡੀ, ਲੈ ਦੇਖ ਲੈ।
ਸਵਰਾ ਦੇਖੋ ਯਾਰ, ਰਾਣੀ ਗਾਂ ਯਾਰ, ਗੁੱਲੇ ਵਾਲਾ ਥਣ ਜਮਾ ਹਨਾ।
ਥਣ ਦੇਖ ਬਾਈ, ਜਮਾ ਮੁੱਠੀ ਵਾਲਾ। ਅਸਲ ਸੇਵਾ ਵਾਲੀ ਗਾਂ ਬਾਈ ਯਾਰ।
ਤੇ ਬਾਈ ਦਿਨ ਕਹਿ ਲੈਂਦੀ ਆ ਸੂਣ ਦੇ?
4-5 ਦਿਨ ਪਏ ਆ ਬਾਈ ਇਹਦੇ।
ਸੂਆ ਕਿਹੜਾ ਸੂਰੀ ਆ?
ਸੂਆ ਵੀਰੇ ਰੀਜਨਲ ਦੂਜਾ ਸੂੰਦੀ ਹੈਗੀ, ਆਪਣੇ ਪਿੰਡ ਦੀ ਵਹਿੜੀ ਆ।
ਕਿੰਨਾ ਦੁੱਧ ਦੱਸਿਆ ਮਾਲਕ ਨੇ ਆਪਾਂ ਨੂੰ?
ਦੁੱਧ ਬਾਈ 14-15 ਕਿਲੋ ਬਲੂਨ ਨੇ ਕੱਢਿਆ ਗਾ, ਐਵੇਂ ਤੈਨੂੰ ਮੈਂ 20 ਕਹੀ ਜਾਵਾਂ।
ਯਾਰ ਮੈਂ ਕਹਿੰਦਾ ਚਾਹੇ ਯਾਰ 5 ਦੇ ਦੇ ਚਾਹੇ 10 ਦੇ ਦੇ, ਠੰਡੀ ਹੋਈ ਇੰਨੀ ਆ ਹਨਾ।
ਹਾਂ, ਇਹ ਬਾਈ ਨਸਲ ਤੈਨੂੰ ਪਤਾ ਠੰਡੀ ਮਿਲਦੀ ਨਹੀਂ ਯਾਰ।
ਸਾ ਯਾਰ ਕਿਆ ਬਾਤ ਆ ਚੀਜ਼ਾਂ, ਸਾਹੀਵਾਲ ਪੂਛ ਚੱਕ ਲਈ ਹਨਾ, ਜਵਾਕ ਖੇਡੀ ਜਾਣ ਪਵੇ ਯਾਰ।
ਹਾਂ ਬਾਈ, ਹਾਂ ਬਾਈ, ਜਮਾ ਠੰਡੀ ਆ ਯਾਰ, ਦੇਖ ਲੈ ਧੁੰਨ ਦੇਖ ਲੈ, ਬੰਨ ਦੇਖ ਲੈ, ਮੂਹਰੇ ਝਾਲਰ ਦੇਖ ਲੈ ਬਾਈ, ਜਮਾ ਪਿਓਰ ਆ।
ਬਾਕੀ ਗੱਲ ਮੀਣੀ ਆ, ਸਿੰਗ ਤਾਂ ਨਹੀਂ ਹਿਲਦੇ?
ਹਾਂ, ਮੀਣੀ ਆ ਵੱਡੀ ਗੱਲ। ਨਹੀਂ, ਸਿੰਗ ਨਹੀਂ ਹਿਲਦੇ ਮੈਨੂੰ ਲੱਗਦਾ ਵੀਰੇ ਯਾਰ, ਸਿੰਗ ਨਹੀਂ ਹਿਲਦੇ ਨਾ।
ਠੀਕ ਹੈ। ਤੇ ਦੁੱਧ ਕਿੰਨਾ ਮੰਨ ਕੇ ਲਵੇ ਕੀ ਬੰਦਾ?
15 ਕਿਲੋ ਦੇਈ ਜਾਣਾ ਵੀਰੇ ਯਾਰ, ਖੁੱਲਾ ਡੁੱਲਾ ਜਿਹਾ।
ਕਰੀ ਉਰੇ ਨੂੰ ਮਾੜਾ ਜਿਹਾ।
ਬਾਕੀ ਸੇਵਾ ਦਾ ਹੁੰਦਾ ਦੁੱਧ ਤਾਂ ਤੈਨੂੰ ਪਤਾ, ਜਿਹੇ ਜੀ ਕਰ ਲੂ ਵਾਲਾ ਉਹੋ ਜਿਹਾ ਪਾ ਲੂ।
ਠੀਕ ਹੈ। ਇਹਦਾ ਆਪਾਂ ਰੇਟ ਕੀ ਰੱਖਿਆ ਹੈਗਾ?
ਰੇਟ ਬਾਈ ਇਹ ਬਸ ਮੁੱਲ ਦਾ ਕੁਛ ਕਰਾਈ ਆ, ਲੈਣ ਦੇਣ ਜਾਂ 62,000 ਦੀ ਦੇ ਦਾਂਗੇ।
ਮਾਨਤਾਨ ਕਰ ਦਾਂਗੇ।
ਮਾਨ ਤਾਨ ਕਰਾਂਗੇ ਵੀਰੇ ਘਰੇ ਆ ਬੰਦੇ ਦਾ।
ਠੀਕ ਹੈ। ਸੋ 15 ਕਿਲੋ ਤੋਂ ਪਾਰ ਦੁੱਧ ਪਾ ਦੂਗੀ, ਕਹਿ ਨੂੰ ਆਪਾਂ 18 ਕਹਿ ਦਈਏ, 20 ਕਹਿ ਦਈਏ।
ਹਾਂ ਵੀਰੇ, ਉਹਦਾ ਕੋਈ ਫਾਇਦਾ ਨਹੀਂ ਬਾਈ, 14-15 ਬਲੂਨ ਨੇ ਚਵਾਇਆ ਯਾਰ, ਐਤਕੀ ਵੱਧ ਵੀ ਲੈ ਸਕਦਾ ਅਗਲਾ ਸੇਵਾ ਦੇ।
ਸੋ ਵੀਰੋ ਤੋਰਾ ਵਗੈਰਾ ਦੇਖ ਸਕਦੇ ਹੋ ਬੈਠ ਦਾ, ਸੋਹਣਾ ਸਾਫ ਸੁਥਰਾ ਤੇ ਮੇਨ ਗੱਲ ਰਾਜੀ ਸਮੀ ਪਲੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ, ਸੋਹਣਾ ਗੁੱਲੇ ਵਾਲਾ ਥਣ ਆ, ਹੱਥੀ ਚਵਾਈ ਵਾਲਾ। ਸੋ ਵੀਰੋ ਠੰਡੀ ਸੀਲ ਦਾ ਕੋਈ ਅੰਤ ਨਹੀਂ। 68,000 ਚੋਂ ਮਾਨਤਾਨ ਹੋ ਜੂ ਦਿਨ ਆ 62,000 ਚੋਂ, ਸੌਰੀ 62 ਚੋਂ ਮਾਨਤਾਨ ਹੋ ਜੂਗਾ ਤੇ ਰਾਜੀ ਸਮੀ ਪਲੀ, ਲਿੱਸੀ ਨਾ, ਮੇਨ ਗੱਲ ਯਾਰ ਠੰਡੀ ਆ, ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਲੱਤ ਚੱਕ ਕੇ।
62 ਚੋਂ 62 ਚੋਂ ਲੈ ਬਾਈ, ਪੁੱਠੇ ਪਾਸੇ ਦੀ ਵਜ੍ਹਾ ਚ ਲੈ।
ਰਾਣੀ ਗਾਂ ਯਾਰ ਹਨਾ ਹਨਾ।
ਹਾਂ
ਤੇ ਅੱਗੇ ਵੀਰੇ ਆਪਾਂ ਪਾਲਕ ਕੱਟੀ ਦੇਖੀ ਜਾਂਦੇ ਇੱਕ, ਕਿੰਨੀ ਕੁ ਉਮਰ ਹੈ ਇਹਦੀ?
ਹਾਂ ਵੀਰੇ, ਇਹ 1.5 ਸਾਲ ਦੇ ਲਗਭਗ ਦੀ ਹੈ ਬਾਈ।
ਠੀਕ ਹੈ, ਕੋਈ ਪਤਾ ਨਾ ਥੇ?
ਨਾ ਵੀਰੇ, ਅਸੀਂ ਮਨਸੂਮਨ ਆਪਾਂ ਨੂੰ ਕੋਈ ਨਹੀਂ ਪਤਾ, ਐਵੇਂ ਕਹਿ ਦਈਏ ਮਾਂ 15 ਹੋਣ ਬਥੇਰੀ ਹੈਗੀ ਸੀ, ਬੰਦੇ ਨੇ ਦੱਸਿਆ।
ਠੀਕ ਹੈ।
ਸਿੰਗ ਸੁੰਗ ਜਮਾ ਓਕੇ ਆ।
ਉਮਰ ਕਿੰਨੀ ਕੁ ਹੋਊ?
1.5 ਸਾਲ ਦੇ ਅਟੇ ਹਟੇ ਦੀ ਆ ਬਾਈ।
ਥਣ ਚਾਰ ਹੀ ਆ, ਕੋਈ ਫੋਟ ਸਾਂਗ ਨਹੀਂ?
ਥਣ ਚਾਰ ਨੇ ਬਾਈ। ਨਾ ਨਾ, ਕੋਈ ਵੀ ਨਹੀਂ।
ਸੋ ਥਣ ਚਾਰ ਹੀ ਆ, ਕੋਈ ਫੋਟ ਸਾਂਗ ਨਹੀਂ।
ਬਾਡੀ ਬੂਡੀ ਦੀ ਬਹੁਤ ਚੰਗੀ ਆ ਬਾਈ, ਤਾਂ ਤੋਂ ਪਿੱਠ ਪੁੜੇ ਦੀ।
ਠੀਕ ਹੈ, ਥਣ ਦੇਖੋ ਚਾਰੇ ਨਿਕਲ।
ਹਾਂ, ਚਾਰ ਹੀ ਆ ਬਾਈ।
ਰੇਟ ਇਹਦਾ ਕੀ ਰੱਖਿਆ?
ਇਹ ਬਾਈ 32,000 ਦੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ।
ਮਾਨ ਤਾਨ ਮਾੜਾ ਮੋਟਾ। ਸੋ ਵੀਰੋ 32,000 ਦੀ ਪਾਲਕ ਕੱਟੀ ਮਿਲ ਜੂ ਤੇ 62,000 ਦੀ ਬੈੜ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਬਾਈ।
ਨੰਬਰ ਬੋਲ ਦੀ ਵੀਰ ਦੁਬਾਰਾ ਆਪਣਾ।
9056314210।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ।